ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸਵਾਗਤ ਕਰਦੇ ਹਾਂ ਤੁਹਾਡਾ ਸਾਡੇ ਚੈਨਲ ਤੇ। ਤੇ ਕੱਲ ਆਪਾਂ ਸੂਟ ਦੇ ਨਾਪ ਤੁਹਾਨੂੰ ਦੱਸਿਆ ਸੀਗਾ ਤੇ ਅੱਜ ਆਪਾਂ ਇਹ ਕਟਿੰਗ ਦੀ ਵੀਡੀਓ ਪਾਵਾਂਗੇ। ਇਹ ਮੈਂ ਕੱਪੜਾ ਪਹਿਲਾਂ ਵਿਛਾ ਲਿਆ ਗਾ ਤੇ ਇਹ ਆਪਾਂ ਨਾ ਸਾਰਾ ਨਾਪ ਲੈਣਾ ਤੇ ਉਹ ਨਾਪ ਤੋਂ ਆਪਾਂ ਤਿੰਨ ਇੰਚ ਵੱਧ ਰੱਖ ਲੈਣਾ ਹੈਗਾ ਸ਼ਰਟ। ਇਹ ਦੇਖੋ, ਇਹਨਾਂ ਦਾ ਸੀਗਾ ਸਾਢੇ ਇਕਿਆਲੀ ਸੀਗਾ ਹਨਾ, ਤੇ ਆਪਾਂ ਆਹ ਤਿੰਨ ਇੰਚ ਵੱਧ ਰੱਖ ਲਿਆ ਗਾ, ਮਤਲਬ ਸਾਢੇ ਚੁਤਾਲੀ ਰੱਖ ਲਿਆ ਨਾਪ। ਹੁਣ ਆਪਾਂ ਇਹਦੇ ਚਾਕ ਸੀਗੇ ਤੇ ਚਾਕ ਸੀਗੇ ਇਹਦੇ ਉੱਨੀ ਇੰਚ ਸੀਗੇ, ਆਪਾਂ ਉੱਨੀ ਰੱਖ ਲੈਣੇ ਇਹਦੇ ਚਾਕ। ਉਸ ਤੋਂ ਬਾਅਦ ਇਹਦਾ ਆਪਾਂ ਮੋਢਾ ਨਾਪ ਲੈਣਾ ਗਾ, ਮੋਢੇ ਦੀ ਕਟਾਈ ਕਰਾਂਗੇ ਆਪਾਂ। ਇਹ ਜਿਹੜਾ ਭਾਰੀ ਨਾਪ ਹੁੰਦਾ ਉਹਦਾ ਆਪਾਂ ਇੱਕ ਇੰਚ ਨਾ ਉੱਪਰੋਂ ਆਪਾਂ ਆਹ ਲਾਹ ਦਿੰਦੇ ਹੁੰਦੇ ਹਾਂ, ਜੇ ਆਪਾਂ ਨੂੰ ਵੈਸੇ ਨਾ ਹਿਸਾਬ ਆਵੇ ਤਾਂ ਪਹਿਲਾਂ ਦੋਨੇ ਪੱਲੇ ਇੱਕੋ ਜਿਹੇ ਕਰ ਲੈਣੇ, ਬਾਅਦ 'ਚ ਇੱਕ ਇੰਚ ਵਿੱਚੋਂ ਆਪਾਂ ਕੱਢ ਦੇਣਾ ਗਾ, ਕੱਟ ਦੇਣਾ ਗਾ। ਹੁਣ ਆਪਾਂ ਇਹਦੇ ਆਹ ਲਾਵਾਂਗੇ ਨਿਸ਼ਾਨ। ਪਹਿਲਾਂ ਆਪਾਂ ਲਾ ਲੈਣਾ ਗਾ ਢਾਈ ਇੰਚ ਤੇ ਲਾ ਲੈਣਾ ਨਿਸ਼ਾਨ, ਠੀਕ ਹੈ। ਤੇ ਇਹਦਾ ਸੀਗਾ ਤੀਰਾ ਸੀਗਾ ਸਾਢੇ ਤੇਰਾਂ, ਤੇ ਆਪਾਂ ਇੱਥੋਂ ਵੀ ਸਾਢੇ ਤੇਰਾਂ ਹੀ ਲਾ ਲਾਂਗੇ। ਇੱਥੋਂ ਆਪਾਂ ਇੱਥੋਂ ਨਾਪਣਾ ਆਪਾਂ ਜਿੱਥੋਂ ਇੱਕ ਇੱਕ ਇੰਚ ਡਾਊਨ ਕੀਤਾ ਸੀਗਾ, ਇੱਥੋਂ ਆਪਾਂ ਸੱਤ ਇੰਚ ਤੇ ਨਿਸ਼ਾਨ ਲਾ ਲਾਂਗੇ। ਤੇ ਇਹਨੂੰ ਆਪਾਂ ਫੱਟੀ ਨਾਲ ਪਹਿਲਾਂ ਸਿੱਧਾ ਕਰ ਲੈਣਾ ਨਿਸ਼ਾਨ। ਇਹ ਇਹ ਇੱਕ ਆਪਣਾ ਨਾ ਚੌਰਸ ਮਤਲਬ ਡੱਬੇ ਵਾਂਗੂ ਬਣਾ ਲੈਣਾ ਗਾ ਇਹਨੂੰ। ਉਸ ਤੋਂ ਬਾਅਦ ਇੱਥੋਂ ਆਪਾਂ ਪੰਜ ਇੰਚ ਡਾਊਨ ਕਰ ਦੇਣਾ ਇਹਨੂੰ, ਇਹ ਇੱਥੇ ਨਿਸ਼ਾਨੀ ਲਾ ਲੈਣੀ ਆ। ਇਹ ਜਿਹੜਾ ਆਪਣਾ ਸਾਹਮਣਾ ਆਪਾਂ ਮਿਣਨਾ ਹੁੰਦਾ ਗਾ, ਇਹ ਆਪਣਾ ਤੀਰੇ ਤੋਂ ਨੀਚੇ ਆ ਕੇ ਸਾਹਮਣਾ ਇਹਦਾ ਸੀਗਾ ਚੌਦਾਂ ਇੰਚ, ਇੱਥੇ ਆਪਾਂ ਚੌਦਾਂ ਇੰਚ ਤੇ ਨਿਸ਼ਾਨੀ ਲਾ ਲੈਣੀ ਆ, ਇੱਥੇ ਜੇ ਲਾ ਲੈਣੀ ਆ, ਠੀਕ ਹੈ ਜੀ। ਉਸ ਤੋਂ ਬਾਅਦ ਆਪਾਂ ਛਾਤੀ ਮਿਣਾਂਗੇ ਇਹਦੀ। ਛਾਤੀ ਹੈਗੀ ਆ ਸਾਢੇ ਇੱਕੀ ਇੰਚ। ਬਸ ਆਪਾਂ ਇੰਚ ਟੇਪ ਨੂੰ ਐਂ ਰੱਖਣਾ, ਇਹਦਾ ਅੱਧ ਕਰ ਲੈਣਾ ਇੱਦਾਂ ਕਰਕੇ। ਇਹਦਾ ਆਇਆ ਹੈਗਾ ਸਾਢੇ ਦਸ, ਪੌਣੇ ਗਿਆਰਾਂ, ਪੌਣੇ ਗਿਆਰਾਂ ਤੇ ਆਪਾਂ ਨਿਸ਼ਾਨੀ ਲਾ ਲੈਣੀ ਹੈ।
ਪੌਣੇ ਗਿਆਰਾਂ ਤੇ ਨਿਸ਼ਾਨੀ ਲਾ ਕੇ ਉਸ ਤੋਂ ਬਾਅਦ ਇੱਥੋਂ ਇੱਥੋਂ ਆਪਾਂ ਲੈਣਾ ਹੈਗਾ ਆਹੋ ਡੇਢ ਇੰਚ ਤੇ। ਇੱਥੋਂ ਆਪਣਾ ਡੇਢ ਕੀ ਬਣ ਜੂਗਾ। ਆਹ ਦੇਖੋ, ਇੱਥੇ ਡੇਢ ਬਣ ਜੂਗਾ ਆਪਣਾ। ਆਹ ਜਿਹੜਾ ਆਪਾਂ ਸਾਹਮਣੇ ਦਾ ਨਿਸ਼ਾਨ ਲਾਇਆ ਨਾ, ਇੱਥੋਂ ਆਪਾਂ ਕਾਟ ਪਾਵਾਂਗੇ। ਇੱਥੋਂ ਆਪਾਂ ਨਾ ਇੱਧਰ ਨੂੰ ਇੱਥੋਂ ਥੋੜ੍ਹਾ ਜਿਹਾ ਇੱਕ ਇੰਚ ਛੱਡ ਕੇ ਆਪਾਂ ਕਾਟ ਪਾਵਾਂਗੇ, ਜਿਵੇਂ ਇੱਥੋਂ ਇੱਕ ਇੱਕ ਇੰਚ ਇੱਥੋਂ ਛੱਡ ਕੇ ਤੇ ਇੱਥੋਂ ਆਪਾਂ ਗੋਲਾਈ ਦੇਵਾਂਗੇ ਇਹਨੂੰ ਇੱਦਾਂ ਕਰਕੇ। ਇਸ ਤਰ੍ਹਾਂ ਗੋਲਾਈ ਦੇ ਦੇਣੀ ਹੈ ਜੀ, ਸ਼ੇਪ ਬਣਾ ਦੇਣੀ ਹੈ ਜੀ। ਉਸ ਤੋਂ ਬਾਅਦ ਇਹਦੀ ਆਪਾਂ ਪਲੋਈ ਦਾ ਨਿਸ਼ਾਨ ਲਾਵਾਂਗੇ। ਪਲੋਈ ਹੈਗੀ ਆ ਇਹਦੀ, ਪਲੋਈ ਹੈਗੀ ਹੈ ਬਾਰਾਂ ਇੰਚ ਤੇ, ਤੇ ਆਪਾਂ ਸਾਢੇ ਬਾਰਾਂ ਤੇ ਨਿਸ਼ਾਨ ਲਾ ਲਾਂਗੇ। ਇੱਥੇ ਲਾ ਲਾਂਗੇ ਨਿਸ਼ਾਨ ਆਪਾਂ। ਤੇ ਫਾਸਲਾ ਇਹਦਾ ਹੈਗਾ ਸਾਢੇ ਨੌ ਇੰਚ, ਸਾਢੇ ਨੌ ਇੰਚ ਦਾ ਅੱਧ ਕਰ ਲੈਣਾ ਆਪਾਂ। ਇਸ ਤਰ੍ਹਾਂ ਹੀ ਇੰਚੀ ਟੇਪ ਨੂੰ ਆਪਾਂ ਫੋਲਡ ਕਰਨਾ ਤੇ ਇੱਥੇ ਹੈਗਾ ਪੌਣੇ ਪੰਜ, ਪੌਣੇ ਪੰਜ ਤੇ ਆਪਾਂ ਨਿਸ਼ਾਨ ਲਾ ਲੈਣਾ ਇਸ ਤਰ੍ਹਾਂ। ਇਹਨੂੰ ਆਪਾਂ ਸਿੱਧਾ ਕਰ ਲੈਣਾ ਨਿਸ਼ਾਨ। ਇੱਥੋਂ ਆਪਾਂ ਡਾਊਨ ਲਾਵਾਂਗੇ ਸਾਢੇ ਛੇ ਇੰਚ ਤੇ। ਇੱਥੋਂ ਵੀ ਆਪਾਂ ਲਾ ਲਾਂਗੇ ਪੌਣੇ ਪੰਜ ਤੇ ਨਿਸ਼ਾਨ ਲਾਵਾਂਗੇ। ਇਹ ਚਾਕ ਦਾ ਨਿਸ਼ਾਨ ਥੋੜ੍ਹਾ ਜਿਹਾ ਦਿਖਦਾ ਨਹੀਂ ਗਾ, ਥੋੜ੍ਹਾ ਜਿਹਾ ਸਿੱਧਾ ਕਰ ਲਾਂਗੇ। ਇਹਨੂੰ ਆਪਾਂ ਫੱਟੀ ਨਾਲ ਮਿਲਾ ਲਾਂਗੇ।
ਹਾਂਜੀ, ਉਸ ਤੋਂ ਬਾਅਦ ਆਪਾਂ ਇਹ ਵਾਲੀ ਇਹਦੀ ਰੱਖਾਂਗੇ ਪਲੋਈ। ਇਹ ਭਾਰੀ ਨਾਪ ਦਾ ਆਪਾਂ ਰੱਖ ਲੈਣਾ, ਢਾਈ ਵੀ ਰੱਖ ਲੈਂਦੇ ਹਾਂ, ਸਵਾ ਦੋ ਵੀ ਰੱਖ ਲੈਂਦੇ ਹਾਂ। ਤੇ ਇਹਨਾਂ ਦਾ ਆਪਾਂ ਢਾਈ ਦਾ ਅੱਧ ਕਰ ਲੈਣਾ, ਠੀਕ ਹੈ। ਇੱਥੋਂ ਇੱਧਰੋਂ ਵੀ ਆਪਾਂ ਢਾਈ ਦਾ ਹੀ ਨਿਸ਼ਾਨ ਲਾ ਲਾਂਗੇ, ਇੱਥੇ ਬਣੂਗਾ ਨਿਸ਼ਾਨ ਢਾਈ ਦਾ। ਤੇ ਆਪਾਂ ਇਹਦੀ ਲਾਵਾਂਗੇ ਫਿਟਿੰਗ ਚੌਦਾਂ ਇੰਚ ਤੇ ਲਾਵਾਂਗੇ। ਫਿਟਿੰਗ ਹੈਗੀ ਹੈ ਇਹਦੀ ਵੀਹ ਇੰਚ ਤੇ ਦਸ ਲਾਵਾਂਗੇ। ਪਹਿਲਾਂ ਆਪਾਂ ਗਿਆਰਾਂ ਲਾ ਲਾਂਗੇ ਆਪਾਂ, ਕਿਉਂਕਿ ਪਲੋਈ ਵਿੱਚ ਅੱਧਾ ਆ ਜਾਊਗਾ, ਤੇ ਗਿਆਰਾਂ ਦਾ ਨਿਸ਼ਾਨ ਲਾ ਲਾਂਗੇ ਇੱਥੇ। ਉਸ ਤੋਂ ਬਾਅਦ ਇਹਦੀ ਕਮਰ, ਹਿੱਪ ਹੈਗੀ ਇਹਦੀ ਸਾਢੇ ਤੇਈ ਇੰਚ, ਸਾਢੇ ਤੇਈ ਦਾ ਆਪਾਂ ਅੱਧ ਕਰ ਲੈਣਾ ਗਾ ਇੱਥੋਂ ਹੀ ਲਾ ਕੇ ਆਪਾਂ ਇੱਦਾਂ ਇੰਚ ਟੇਪ 'ਤੇ ਸਾਢੇ ਤੇਈ ਦਾ ਅੱਧ ਕਰਕੇ ਦੇਖੋ, ਇਹ ਆਪਣਾ ਆ ਗਿਆ ਪੌਣੇ ਬਾਰਾਂ ਇੰਚ, ਪੌਣੇ ਬਾਰਾਂ ਇੰਚ ਤੇ ਨਿਸ਼ਾਨ। ਹੁਣ ਆਪਾਂ ਇਹਨਾਂ ਨਿਸ਼ਾਨਾਂ ਨੂੰ ਨਾ ਲਾ ਦਾਂਗੇ ਇਸ ਤਰ੍ਹਾਂ। ਇਹ ਥੋੜ੍ਹਾ ਜਿਹਾ ਸਿੱਧਾ ਲੱਗੂਗਾ ਆ, ਜਦੋਂ ਆਪਾਂ ਪਲੋਈ ਦੀ ਇੱਦਾਂ ਖਿੱਚ ਪਾਵਾਂਗੇ ਨਾ, ਉੱਦਾਂ ਹੀ ਉਹ ਸਹੀ ਬਣ ਜੂਗੀ ਇਹਦੀ ਫਿਟਿੰਗ। ਹੁਣ ਜਿਹੜਾ ਆਹ ਨਿਸ਼ਾਨ ਆ, ਇਹਦੇ ਤੇ ਆਪਾਂ ਇਹਨੂੰ ਕਟਿੰਗ ਕਰ ਦੇਵਾਂਗੇ। ਹਾਂਜੀ, ਇਹ ਤੁਹਾਨੂੰ ਸਮਝ ਆ ਹੀ ਗਿਆ ਹੋਣਾ ਪਲੋਈਆਂ ਦੇ ਪਲੋਈਆਂ ਦੇ ਨਿਸ਼ਾਨ। ਇਹ ਆਪਾਂ ਅੱਧਾ ਇੰਚ ਡਾਊਨ ਕਰਕੇ ਲਗਾਉਣਾ ਸੀ ਤੇ ਢਾਈ ਤੇ ਆਪਾਂ ਪਾ ਦੇਣੀ ਆ ਪਲੇਟ, ਠੀਕ ਹੈ। ਤੇ ਇਹ ਵਾਲਾ ਨਿਸ਼ਾਨ ਜਿਹੜਾ ਆਪਾਂ ਇੱਧਰ ਮਿਲਾ ਦਾਂਗੇ, ਇੱਧਰ ਮਿਲਾ ਤਾ। ਤੇ ਇਹ ਵਾਲਾ ਜਿਹੜਾ ਆਪਾਂ ਇਹ ਇਹ ਆਪਾਂ ਇੱਧਰ ਮਿਲਾ ਦਾਂਗੇ ਇੱਥੇ, ਇਹਨੂੰ ਆਪਾਂ ਤਿਰਛਾ ਮਿਲਾ ਦਾਂਗੇ। ਤੇ ਹੁਣ ਆਪਾਂ ਇਹਦੀ ਕਟਿੰਗ ਕਰ ਦੇਵਾਂਗੇ ਪਹਿਲਾਂ।
ਪਹਿਲਾਂ ਆਪਾਂ ਉੱਪਰਲੇ ਪੱਲੇ ਦੀ ਇਕੱਲੇ ਦੀ ਕਟਿੰਗ ਕਰਾਂਗੇ ਇਹਦੀ। ਹਾਂਜੀ, ਹੁਣ ਆਪਾਂ ਇਹਨੂੰ ਕਟਿੰਗ ਕਰ ਦੇਵਾਂਗੇ ਨਿਸ਼ਾਨ ਦੇ ਉੱਪਰ ਉੱਪਰ। ਦੇਖੋ ਜੀ, ਇਹ ਆਪਾਂ ਕਟਿੰਗ ਕਰਤਾ ਹਨਾ। ਉਸ ਤੋਂ ਬਾਅਦ ਇੱਥੋਂ ਹੀ ਆਪਾਂ ਗੁਲਾਈ ਪਾਵਾਂਗੇ ਇੱਥੋਂ ਹੀ। ਇਹ ਆਪਾਂ ਸਵਾ ਕੁ ਇੰਚ ਤੇ ਪਾ ਦਾਂਗੇ ਇਹਦੀ ਗੁਲਾਈ ਜਿਹੜੀ ਆ ਵਾਲੀ ਆ। ਦੇਖੋ, ਇਹ ਜਿੰਨਾ ਹੀ ਆਪਣਾ ਬੈਕ ਗਲਾ ਛੋਟਾ ਹੋਵੇਗਾ, ਉਸ ਤਰ੍ਹਾਂ ਹੀ ਇਹ ਡੂੰਘਾਈ ਪੈਂਦੀ ਜਾਊਗੀ। ਬਸ ਇਹ ਗਲੇ ਦੇ ਹਿਸਾਬ ਨਾਲ ਹੀ ਇਹਦੀ ਆਹ ਪੈਂਦੀ ਆ ਡੂੰਘਾਈ। ਇਸੇ ਤਰ੍ਹਾਂ ਹੀ ਆਪਾਂ ਇਹਨੂੰ ਕਟਿੰਗ ਕਰ ਦੇਵਾਂਗੇ। ਇਹਨੂੰ ਥੋੜਾ ਜਿਹਾ ਤਿਰਛਾ ਹੀ ਕੱਟਣਾ ਆਪਾਂ। ਜਿੰਨਾ ਹੀ ਹੈਵੀ ਨਾਪ ਹੋਊਗਾ, ਉਹਨੂੰ ਆਪਾਂ ਤਿਰਛਾ ਕੱਟ ਦਾਂਗੇ। ਜੇ ਆਪਣਾ ਨਾਪ ਪਤਲਾ ਤਾਂ ਥੋੜੀ ਜਿਹੀ ਇੱਥੋਂ ਆਪਾਂ ਗੁਲਾਈ ਵੀ ਪਾ ਸਕਦੇ ਹਾਂ। ਵੈਸੇ ਆਪਾਂ ਸਿੱਧਾ ਕਟਿੰਗ ਕਰਾਂਗੇ ਇਹਨੂੰ, ਕਿਉਂਕਿ ਇੱਥੋਂ ਖਿੱਚ ਨਹੀਂ ਪੈਂਦੀ ਇਹਦੀ। ਫਿਰ ਆਪਾਂ ਇਸੇ ਤਰ੍ਹਾਂ ਪਲੋਈਆਂ ਦੇ ਇੱਥੋਂ ਬਸ ਨਿਸ਼ਾਨ ਲਾ ਲਾਂਗੇ। ਇਦਾਂ ਹੀ ਤੁਸੀਂ ਬਸ ਕਟਿੰਗ ਕਰਨਾ ਗਾ ਦੇਖ ਦੇਖ ਕੇ। ਤੇ ਇਹ ਆਪਣੇ ਸ਼ਰਟ ਦੀ ਸੀਗੀ ਕਟਾਈ, ਤੇ ਆਪਾਂ ਕੱਲ ਨੂੰ ਦੱਸਾਂਗੇ ਤੁਹਾਨੂੰ ਸਲਵਾਰ ਦੀ ਕਟਾਈ ਵੀ। ਬਸ ਇਸੇ ਤਰ੍ਹਾਂ ਤੁਸੀਂ ਕਟਿੰਗ ਕਰ ਲੈਣਾ, ਤੁਸੀਂ ਵੀਡੀਓ ਨੂੰ ਚਲਾ ਕੇ ਦੇਖ ਦੇਖ ਕੇ ਕਟਿੰਗ ਕਰ ਸਕਦੇ ਹੋ। Thank you.